ਦਾ ਆਪਣਾ ਲਾਪਰੀ ਸੇ ਪੁੱਛੀ ਫਿਰ ਅੱਜ ਅਸੀਂ ਪਹੁੰਚਿਆ ਜਿਹੜਾ ਗੁਰਦਾਸਪੁਰ ਦੇ ਕਸਬਾ ਕਲਾਂ ਨੌਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ ਸੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮੂੰਫਲੀ ਵਾਲੇ ਕੁੱਲ ਦੀਆਂ ਨਹੀਂ ਆ ਇਹ ਇਸ ਪੁੱਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਪਣੀ ਗੁਜਰਬਸਰ ਕਰਦੇ ਨੇ ਸੋ ਅਸੀਂ ਅੰਦਰ ਦੀਆਂ ਵੀ ਤਸਵੀਰਾਂ ਜਰੂਰ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰਦੇ ਜੀਆਂ ਚਾਹਾਂਗੇ ਸੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ ਥੱਲੇ ਵੀ ਜਿਹੜਾ ਕੱਚਾ ਵਾ ਬਰਸਾਤਾਂ ਦੇ ਦਿਨਾਂ ਦੇ ਵਿੱਚ ਜਦੋਂ ਕੁਦਰਤੀ ਮਾਰਾਈ ਸੀ ਤਾਂ ਉਦੋਂ ਦੀ ਜਿਹੜੀ ਹਲਾਬਾ ਕਾਫੀ ਨ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ ਸੋ ਜਦੋਂ ਪਾਣੀ ਇਸ ਕੁਲ ਦੇ ਵਿੱਚ ਵੀ ਜਿਹੜਾ ਕਾਫੀ ਲੰਮੇ ਤੱਕ ਸਮੇਂ ਤੱਕ ਆ ਚੁੱਕਾ ਸੀ ਤਾਂ ਕੋਲ ਵੀ ਜਿਹੜਾ ਪਾਣੀ ਨਾਲ ਪੂਰਾ ਜਿਹੜਾ ਭਰ ਚੁੱਕਾ ਸੀ ਨੁਕਸਾਨਦਈਕ ਹੋ ਗਿਆ ਦੁਬਾਰਾ ਜਿਹੜੀ ਇਹਨਾਂ ਪਰਿਵਾਰਕ ਮੈਂਬਰਾਂ ਨੇ ਇਸ ਕੁਲ ਦੀ ਜਿਹੜੀ ਹੈ ਫੇਰ ਸਥਾਪਨਾ ਜਿਹੜੀ ਕੀਤੀ ਸੀ ਸੋ ਪਰਿਵਾਰਕ ਮੈਂਬਰ ਤਾਂ ਇਸ ਕੁਲ ਦੇ ਵਿੱਚੋਂ ਜਿਹੜੇ ਕਿਤੇ ਉੱਚੀ ਜਗ੍ਹਾ ਤੇ ਜਿਹੜੇ ਸ਼ਿਫਟ ਹੋ ਚੁੱਕੇ ਸਨ ਕਿਤੇ ਸਰਕਾਰੀ ਘਰਾਂ ਜਾਂ ਜਾਂਚ ਕਰਦੇ ਵਿੱਚ ਜਿਹੜੇ ਚੱਲ ਚੁੱਕੇ ਸਨ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਕਰ ਲੰਦੇ ਆ ਸੋ ਤੁਸੀਂ ਦੇਖ ਸਕਦੇ ਹੋ ਇਹ ਖਾਈ ਫਰਾਈ ਜਿਹੜੇ ਬਣੇ ਹੁੰਦੇ ਲੋਕਾਂ ਦੇ ਜਿੱਥੇ ਲੋਕ ਫਰੈਸ਼ ਹੁੰਦੇ ਨੇ ਗੁੱਥਰਾਂ ਦੇ ਜਾਂ ਲੜਕੇ ਲੱਗੇ ਹੁੰਦੇ ਨੇ ਕਿੱਡੇ ਮਲ ਲੱਗੇ ਹੁੰਦੇ ਆ ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ ਸੋ ਇਸ ਦੇਖ ਸਕਦੇ ਤੁਸੀਂ ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ ਸੋ ਕੱਚਾ ਜਿਹੜਾ ਤੁਸੀਂ ਦੇਖ ਸਕਦੇ ਥੱਲੇ ਵੀ ਜਿਹੜੇ ਕਰਲਾਂ ਕੋਈ ਜਿਆਦਾ ਕੋਈ ਵਧੀਆ ਹਾਲਾਤ ਨਹੀਂ ਆ ਥੱਲੇ ਵੀ ਕੋਈ ਫਰਸ਼ ਨਹੀਂ ਆ ਸੋ ਤਰਪਾਲ ਰੱਖ ਕੇ ਜਿਹੜਾ ਮਤਲਬ ਇੱਕ ਗੁਜਾਰਾ ਜਿਹੜਾ ਚੱਲ ਰਿਹਾ ਸੋ ਬੂਹਾ ਵੀ ਜਿਹੜਾ ਅਪ ਕਹਿ ਸਕਦੇ ਆ ਉਹ ਇੱਕ ਟੈਂਪੋਰਰੀ ਹੀ ਜਿਹੜਾ ਇਸ ਨੂੰ ਜਿਹੜਾ ਬਣਾਇਆ ਵਾ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜਰੂਰ ਗੱਲਬਾਤ ਕਰਨ ਤੇ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨੌਬਰੀ ਸਾਲੋ ਜੀ ਕਿ ਮਨ ਲਓ ਪੱਕੇ ਨਹੀਂ ਮਨ ਲਓ ਕਮਰੇ ਬਣਾਏ ਕਿ ਮਨ ਲਓ ਸਾਸੌਰ ਨੇ ਹੱਡ ਕਰ ਦਿੱਤਾ ਇਹ ਤਿੰਨੇ ਬੇਟੇ ਹੀ ਤੇ 20000 ਰੁਪਏ ਮੁੱਲ ਪਾਇਆ ਸਾਡੇ ਕੋ ਨਹੀਂ ਦਿੱਤਾ ਕਹਿੰਦੇ ਇਸ ਦਾ ਕੀ ਕੋਲ ਪਾ ਲਿਆ ਵਖੜਾ ਛੋਟੇ ਛੋਟੇ ਬੇਟੇ ਨਹੀਂ ਆੜੀ ਕੋ ਘਰ ਬੋਆ ਬਣਿਆ ਗ੍ਰਾਂਟ ਵੀ ਭਰ ਕੇ ਦਿੱਤੀ ਤੇ ਨਹੀਂ ਨਾ ਐਡਾ ਵੀ ਆਇਆ ਇਸ ਕਰਕੇ ਇੱਥੇ ਮਿਨਿਮਲ ਦੂਰੀ ਕਰਕੇ ਤੇ ਕਿ ਜਾਰਾ ਕਰਨ ਦੇ ਆਪਣੇ ਘਰ ਦਾ ਨਾ ਕਿਵੇਂ ਮਲੂ ਕੁਦਰਤੀ ਮਾਰਾਈ ਉਸ ਟਾਈਮ ਵੀ ਇੱਥੇ ਮੌਜੂਦ ਸੀ ਚਲ ਗਿਆ ਇਹ ਤਾਂ ਚਲ ਗਏ ਆ ਜਾਂਜਕਾਰ ਜਾ ਕੇ ਬੈ ਗਏ ਛੋਟੇ ਛੋਟੇ ਬੱਚੇ ਇਸ ਕਰਕੇ ਨਹੀਂ ਕੋਈ ਵੀ ਦਿਹਾੜੀ ਨਾ ਬੰਦਾ ਉਸ ਤੋਂ ਪਹਿਲਾਂ ਜਿਹੜਾ ਸਮਾਨ ਇਸ ਕੋ ਘਰ ਦੇ ਵਿੱਚ ਕੋਲ ਦੇ ਵਿੱਚ ਜਿਹੜਾ ਉਹੀਂ ਕੇਦੇ ਕਰ ਰੱਖਿਆ ਜੋ ਕਿ ਕਿਤੇ ਪਹਿਲਾਂ ਜਦੋਂ ਪਾਣੀ ਆਇਆ ਪਿੰਡ ਉਹਦੋਂ ਇਸ ਮਜਬੂਰੀ ਸਾਰਾ ਹਾਂਜੀ ਇੱਥੇ ਸਾਰਾ ਬਦਦੂਰੀ ਨੁਕਸਾਨ ਦਾ ਹੀ ਹੋ ਗਿਆ ਜਾਂ ਬਚ ਗਿਆ ਸਾਡੇ ਬੈੱਡ ਬੁੱਡ ਸਾਰੇ ਗਲਗੁਲ ਗਏ ਨੇ ਦਾੜਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਹੈ ਹੁਣ ਹਰ ਇੱਕ ਚੀਜ਼ ਸਾਡੀ ਮੁੱਲ ਦੀ ਆ ਜਿਵੇਂ ਮੱਲੂਬ ਨਹੀਂ ਮੱਲੂਬ ਕਿਸ ਟਾਈਮ ਆਪਣੇ ਕੋਲ ਮੇ ਸਿਸਟਮ ਜਿਹੜਾ ਚੱਲਦਾ ਤਾਂ ਲੋਕ ਗਾਰੇ ਦੀ ਚਰਾਈ ਕਰਕੇ ਜਾਂ ਉੱਤੇ ਬਾਲੇ ਰੱਖ ਕੇ ਜਿਹੜਾ ਰਣਬਸੇ ਰ ਬਣਾਉਂਦੇ ਤੁਹਾਡੇ ਤੋਂ ਵੀ ਨਹੀਂ ਨਹੀਂ ਮੈਂ ਸਾਡੇ ਕੋਲ ਬਣਿਆ ਦਿਹਾੜੀ ਵਾਲੇ ਹਾਂ ਨਹੀਂ ਬਣਿਆ ਸਾਡੇ ਸਾਰ ਘੜ ਕੇ ਚੀਜ਼ ਮੁੱਲ ਦੀ ਆ ਦੁੱਧ ਪਾਣੀ ਇਸ ਕਰਕੇ ਨਹੀਂ ਇੰਨਾ ਟਾਈਮ ਹੈਗਾ ਸਾਡੇ ਕੋਈ ਇਹੀ ਮੈਂ ਕੁੱਲ ਬਣਾ ਲਈ ਜਿਹੜੀ ਕਿ ਮੈਂ ਤੁਹਾਨੂੰ ਜੁੜ ਕਰ ਦਿੱਤਾ। ਜਿਆਰੀ ਦਾ ਪੈ ਕਰਦੇ ਜੋ। ਕਿੰਨੀ ਦਿੰਦੇ? 500 ਰੁਪਏ। ਹਾਂਜੀ। ਦਿੱਲੀ ਜਾਂਦੇ ਕੰਮ ਤੇ ਜਾਂਦੇ। ਦਿੱਲੀ ਜਾਂਦੇ। ਹਾਂਜੀ। ਕਿੰਨੇ ਬੱਚੇ ਆਪਣੇ ਕੋਲ? ਦੋ ਬੇਟੇ ਜੋ। ਹਾਂਜੀ। ਦੋਨੋਂ ਪੱਕਾ ਕਿਵੇਂ ਸਰਫ ਹੋ ਗਏ? ਦੋਨਾ ਪੱਕਾ ਇੱਦਾਂ ਆਟਾ ਮੁੱਲ ਲਈਦਾ ਜੋ। ਹਾਂਜੀ। ਕਿੰਨਾ ਜਿਹੜਾ ਉਹਨਾਂ ਗੁਜ਼ਾਰਾ ਹੋ ਜਾਂਦਾ ਕਿੰਨਾ ਬੋਲਣਗੇ? 100 ਰੁਪਏ ਦਾ ਲਈਦਾ ਦਾਕ ਦੇਣ ਲੰਘ ਜਾਂਦੇ ਬਸ ਫੇਰ ਇੱਦਾਂ ਹੀ ਟਾਈਮ ਪਾਸ। ਫੇਰ ਰੋਜ਼ ਇਦਾਂ ਕਿਵੇਂ ਜਿਵੇਂ ਇੰਨੀਆਂ ਗ੍ਰਾਂਟਾਂ ਜਿਹੜੀਆਂ ਭਰੀਆਂ ਗਈਆਂ ਤੁਹਾਡੇ ਲੋ ਪਰ ਕੇ ਮੈਨੂੰ ਕਦੀ ਪਹੁੰਚ ਨਹੀਂ ਕੀਤੀ ਗਈ ਨਾ ਆਉਂਦੇ ਨੇ ਸਾਰੇ ਵੇ ਵੋ ਕੇ ਚਲ ਜਾਂਦੇ ਪਰ ਕੁਝ ਨਹੀਂ ਕਹਿੰਦੇ ਨਾ ਦਿੰਦੇ ਇਹ ਸਰਪੰਚ ਵੀ ਸੋਦਾ ਕੋਹ ਨੇ ਸੌਂਦਾ ਅੱਡੀ ਇੰਨੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ ਨਾ ਸਾਡੇ ਤੱਕ ਨਹੀਂ ਪਹੁੰਚੀ ਸਾਡੇ ਚਾਨਣ ਦੇ ਮਾਧਮ ਨਾਲ ਜਿਹੜੇ ਸਮਾਜ ਸੇਵੀ ਸੰਸਥਾ ਜਾਣਾਰੇ ਵੀ ਨੇ ਜਿਹੜੇ ਇਦਾਂ ਲੋਰਵੰਦ ਪਰਿਵਾਰਾਂ ਦੇ ਜਿਹੜੇ ਰਹਿਣ ਬਿਚਾਰੇ ਬਣਉਂਦੇ ਨੇ ਕੀ ਤੁਸੀਂ ਉਹਨਾਂ ਨੂੰ ਮਦਦ ਨਹੀਂ ਕਰਦੇ ਉਹਨਾਂ ਕੋਈ ਇਹ ਮਦਦ ਮੰਗਦੇ ਆ ਕਿ ਸਾਡੇ ਕਪੜੇ ਪਾਏ ਜਾਣ ਸਾਡੀ ਮਦਦ ਕੀਤੀ ਜਾਵੇ ਕਿਹੜਾ ਪਿੰਡ ਆ ਤੇ ਪਿੰਡ ਤਾਂ ਕਿਹੜਾ ਜਲਾਪ ਕਲਨੌਰ ਸ਼ਾਲੇ ਚੱਕ ਲਾ ਹਾਂਜੀ ਇਹ ਇੱਕ ਬਲੋੜਾਂ ਦਾ ਪਰਿਵਾਰ ਆ ਜਿੰਨਾ ਤੱਕ ਅਜੇ ਕਿਸੇ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਵੱਲੋਂ ਕੋਈ ਵੀ ਅਪਰੋਚ ਨਹੀਂ ਕੀਤੀ ਗਈ ਸੋ ਸਾਡੇ ਚੈਨਲ ਦੇ ਮਾਧਮ ਰਾਹੀਂ ਜੇ ਕੋਈ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਇਹਨਾਂ ਦੀ ਜਿਹੜੀ ਮਦਦ ਕਰਨੀ ਚਾਹਵੇ ਤਾਂ ਉਹ ਪਿੰਡ ਸ਼ਾਲੇ ਚੱਕ ਦੇ ਵਿੱਚ ਜ਼ੀਰੋ ਫੀਲਡ ਦੀ ਅਲਰਟੀ ਜਰੂਰ ਇੱਕ ਵਾਰੀ ਵੇਖੇ ਤਾਂ ਇਹ ਬਹੁਤ ਜਿਹੜੇ ਹੀ ਇੱਕ ਕਹਿ ਸਕਦੇ ਹਾਂ ਤਰਸਯੋਗ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਜਿਹੜਾ ਰਹਿ ਰਿਹਾ ਸੋ ਤੁਸੀਂ ਦੇਖ ਸਕਦੇ ਹੋ ਬੱਚੇ ਵੀ ਜਿਹੜੇ ਨੇ ਛੋਟੇ-ਛੋਟੇ ਨੇ ਇਹ ਸਕੂਲ ਦੇ ਵਿੱਚ ਜਿਹੜੇ ਰੈਂਦੇ ਨੇ ਸੋ ਹੁਣ ਤਾਂ ਚਲੋ ਕਹਿ ਸਕਦੇ ਹਾਂ ਵਿਸਾਲੀ ਮੌਸਮ ਹੈ ਪਰ ਕੁਦਰ ਗਰਮੀਆਂ ਦਾ ਮੌਸਮ ਦੇ ਵਿੱਚ ਅਨੇਕਾ ਜਿਹੜੇ ਕੀਟ ਤੰਗੜ ਜਿਹੜੇ ਇਸ ਤਰ੍ਹਾਂ ਦੀ ਲੈਲਟੀ ਦੇ ਵਿੱਚ ਫਿਰਦੇ ਹੋਣਗੇ ਸੋ ਇਹ ਵੀ ਕੋਈ ਸੇਫ ਜਗ੍ਹਾ ਤਾਂ ਨਹੀਂ ਜਿਹੜਾ ਬਣਿਆ ਆਲੇ-ਦੁਆਲੇ ਸਾਰੀ ਘਾਹ ਜਾਂ ਖਲੜ ਜਿਹੜੀ ਬਸਤੂਆਂ ਜਿਹੜੀਆਂ ਖੇਡ ਰਹੀਆਂ ਨੇ ਸੋ ਸ਼ਨ ਤੇ ਲਾ ਕੇ ਕਹਿੰਦਾ ਦੀ ਜਿਹੜੀ ਆਪਣੀ ਰੋਗ ਜਿਹੜੀ ਲਗਾਈ ਆ ਸ